ਜਿਹੜੀ ਸਾਡੀ ਕਹਿੰਦੇ ਤੇ ਜਾਗਰੂਕ ਨਾਰੀ ਹੈ, ਜਿਹੜੀ ਜਾਗਰੂਕ ਮਹਿਲਾ ਹੈ, ਉਹਨੇ ਹਮੇਸ਼ਾ ਇਹ ਸਿੱਖਿਆ ਕਿ ਟਾਈਮ ਦਾ ਬੈਸਟ ਯੂਜ਼ ਕਿਵੇਂ ਕੀਤਾ ਜਾਂਦਾ ਹੈ। ਤੇ ਮਹਿਲਾ ਤੋਂ ਵੱਧ ਕੋਈ ਨਹੀਂ ਸਿੱਖ ਸਕਦਾ, ਇੱਕ ਲੇਡੀਜ਼ ਤੋਂ ਵੱਧ, ਕਿ ਬੈਸਟ ਯੂਜ਼ ਕਿਵੇਂ ਹੁੰਦਾ ਹੈ। ਤੁਸੀਂ ਦੇਖੋ, ਜਿਹੜੀਆਂ ਵਰਕਿੰਗ ਲੇਡੀਜ਼ ਹੈ, ਸਵੇਰ ਉੱਠਦੀਆਂ, ਜਲਦੀ ਜਲਦੀ ਬੱਚਿਆਂ ਦੇ ਟਿਫਨ ਬਣਾਉਣੇ, ਜਲਦੀ ਜਲਦੀ ਬਿਸਤਰ ਸੈੱਟ ਕਰਨਾ, ਜਲਦੀ ਜਲਦੀ ਕੱਪੜੇ ਧੋਣੇ, ਪੋਚੇ, ਝਾੜੂ, ਸਫਾਈ ਸਭ ਕਰਨ ਤੋਂ ਬਾਅਦ ਫਿਰ ਕੰਮ ਤੇ ਜਾਣਾ। ਕੰਮ ਤੋਂ ਆ ਕੇ ਮੈਂ ਕਹਿੰਦੀ ਹਾਂ ਬੈਸਟ ਮੈਨੇਜਮੈਂਟ ਆਫ ਟਾਈਮ ਹੈ ਜਿਹੜੀਆਂ ਉਹ ਵੂਮਨ ਸਾਡੀਆਂ ਕਰਦੀਆਂ, ਸਾਡੀਆਂ ਬੇਟੀਆਂ ਵੀ ਕਰਦੀਆਂ, ਉਵੇਂ ਹੀ ਸਾਡੇ ਸੰਸਕਾਰ ਬਣਦੇ ਜਾ ਰਹੇ ਆ। ਇਹ ਜਿਹੜਾ ਹੁਨਰ ਦਾ ਲੰਗਰ ਹੈ, ਅੱਜ ਦਾ ਨਹੀਂ ਹੈ, ਇੱਕ ਲਗਾਤਾਰ ਪਿਛਲੇ 22-23 ਸਾਲਾਂ ਤੋਂ ਚੱਲ ਰਿਹਾ ਹੈ। ਹੁਣ ਤੱਕ 36,000 ਮਹਿਲਾਵਾਂ ਇੱਥੋਂ ਟ੍ਰੇਨਿੰਗ ਲੈ ਚੁੱਕੀਆਂ।
ਸੇਵਾ ਕਰਨਾ ਤੇ ਕਮਾਈ, ਕਮਾਈ ਤਾਂ ਹਰ ਕੋਈ ਕਰ ਲੈਂਦਾ, ਪੈਸਾ ਤਾਂ ਕਮਾਇਆ ਜਾਂਦਾ, ਪਰ ਜੋ ਪਿਆਰ ਕਮਾਉਣਾ ਹੈ ਨਾ, ਉਹ ਇਸ ਥਰੂ ਕਮਾਇਆ ਜਾਂਦਾ।
ਤੇ ਕਿਉਂਕਿ ਕਈ ਜੋ ਮੇਰੇ ਵਰਗੇ ਬੱਚੇ ਹੈ, ਮਤਲਬ ਨਹੀਂ ਦੇ ਸਕਦੇ ਇੰਨਾ 3000 ਜਾਂ 5000 ਹਨਾ, ਤਾਂ ਉਹਨਾਂ ਲਈ ਬਹੁਤ ਅੱਛਾ ਇਨੀਸ਼ੀਏਟਿਵ ਹੈ ਤੇ ਮੈਂ ਬਹੁਤ ਮਤਲਬ ਧੰਨਵਾਦੀ ਹਾਂ।
बुटीक खोलना है अपने, मेरा सपना है। तो मैंने स्टार्टिंग मैम के जो थ्रू यहाँ पे फॉर्म भरा है, उससे क्लिक करी है अभी फिलहाल। तो मेरा सपना है मैं अच्छे से बुटीक खोल लूँ और अच्छे सिलाई सीखूँ।
ਔਰਤਾਂ ਤੇ ਲੜਕੀਆਂ ਨੂੰ ਆਤਮ ਨਿਰਭਰ ਬਣਾਉਣ ਲਈ Bathinda ਦੀ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਈ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੌਰਾਨ ਉਹ ਛੁੱਟੀਆਂ ਦੇ ਦਿਨਾਂ ਵਿੱਚ ਬੱਚਿਆਂ ਨੂੰ ਤੇ ਔਰਤਾਂ ਨੂੰ ਟ੍ਰੇਨਿੰਗ ਦਿੰਦੇ ਨੇ, ਜਿਸ ਵਿੱਚ ਵੱਖ-ਵੱਖ ਟ੍ਰੇਨਿੰਗਾਂ ਹੁੰਦੀਆਂ ਨੇ। ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ। ਮੈਡਮ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿਵੇਂ ਮਨ ਚ ਆਇਆ, ਤੁਸੀਂ ਵੀ ਇੱਕ ਔਰਤ ਤੋਂ, ਵੀ ਛੁੱਟੀ ਦੇ ਦਿਨ ਹੈ, ਬੱਚੇ ਛੁੱਟੀਆਂ 'ਚ ਤਾਂ ਆਨੰਦ ਮਾਣਦੇ ਆ, ਵੀ ਸ਼ਾਇਦ ਆਨੰਦ ਖੋਹ ਲੈਂਦੇ ਉਹਨਾਂ ਦਾ ਕਿ ਆਨੰਦ ਜ਼ਿਆਦਾ ਆਉਂਦਾ ਉਹਨਾਂ ਦਾ?
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਜੋ ਵੀ ਸੁਣ ਰਹੇ ਹੈ, ਦੇਖ ਰਹੇ ਹੈ, ਮਨੀਸ਼ ਜੀ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਸਮਾਜ ਸੇਵੀ ਵਿਨੂ ਗੋਇਲ ਦਾ Bathinda ਤੋਂ। ਔਰ ਜਿਹੜਾ ਕੁਐਸਚਨ ਤੁਸੀਂ ਕੀਤਾ ਕਿ ਆਤਮ ਨਿਰਭਰ ਬਣਾਉਣ ਦਾ, ਤੇ ਤੁਸੀਂ ਕਹਿੰਦੇ ਹੋ ਵੀ ਟਾਈਮ ਦਾ ਜਿਹੜਾ ਇਹਨਾਂ ਛੁੱਟੀਆਂ ਦਾ ਟਾਈਮ ਹੈ, ਦੇਖੋ ਛੁੱਟੀਆਂ ਦਾ ਟਾਈਮ ਹੈ ਜਿਹੜਾ, ਜਿਹੜੀ ਸਾਡੀ ਕਹਿੰਦੇ ਤੇ ਜਾਗਰੂਕ ਨਾਰੀ ਹੈ, ਜਿਹੜੀ ਜਾਗਰੂਕ ਮਹਿਲਾ ਹੈ, ਉਹਨੇ ਹਮੇਸ਼ਾ ਇਹ ਸਿੱਖਿਆ ਕਿ ਟਾਈਮ ਦਾ ਬੈਸਟ ਯੂਜ਼ ਕਿਵੇਂ ਕੀਤਾ ਜਾਂਦਾ ਹੈ। ਤੇ ਮਹਿਲਾ ਤੋਂ ਵੱਧ ਕੋਈ ਨਹੀਂ ਸਿੱਖ ਸਕਦਾ, ਇੱਕ ਲੇਡੀਜ਼ ਤੋਂ ਵੱਧ, ਕਿ ਬੈਸਟ ਯੂਜ਼ ਕਿਵੇਂ ਹੁੰਦਾ ਹੈ। ਤੁਸੀਂ ਦੇਖੋ, ਜਿਹੜੀਆਂ ਵਰਕਿੰਗ ਲੇਡੀਜ਼ ਹੈ, ਸਵੇਰ ਉੱਠਦੀਆਂ, ਜਲਦੀ ਜਲਦੀ ਬੱਚਿਆਂ ਦੇ ਟਿਫਨ ਬਣਾਉਣੇ, ਜਲਦੀ ਜਲਦੀ ਬਿਸਤਰ ਸੈੱਟ ਕਰਨਾ, ਜਲਦੀ ਜਲਦੀ ਕੱਪੜੇ ਧੋਣੇ, ਪੋਚੇ, ਝਾੜੂ, ਸਫਾਈ ਸਭ ਕਰਨ ਤੋਂ ਬਾਅਦ ਫਿਰ ਕੰਮ ਤੇ ਜਾਣਾ। ਕੰਮ ਤੋਂ ਆ ਕੇ ਮੈਂ ਕਹਿੰਦੀ ਹਾਂ ਬੈਸਟ ਮੈਨੇਜਮੈਂਟ ਆਫ ਟਾਈਮ ਹੈ ਜਿਹੜੀਆਂ ਉਹ ਵੂਮਨ ਸਾਡੀਆਂ ਕਰਦੀਆਂ, ਸਾਡੀਆਂ ਬੇਟੀਆਂ ਵੀ ਕਰਦੀਆਂ, ਉਵੇਂ ਹੀ ਸਾਡੇ ਸੰਸਕਾਰ ਬਣਦੇ ਜਾ ਰਹੇ ਆ। ਹੁਣ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਹੈ ਤੇ ਕਈ ਮਹਿਲਾਵਾਂ ਵੀ ਹੈ, ਕਈ ਲੇਡੀਜ਼ ਵੀ ਹੈ। ਤੇ ਸਿਰਫ ਇਹ ਨਹੀਂ ਕਿ ਵਿਦਿਆਰਥੀ ਵਰਗ ਹੀ ਹੈ ਕਿ ਇਹਨਾਂ ਨੂੰ ਛੁੱਟੀਆਂ ਹੋਈਆਂ, ਇੱਥੇ ਮਹਿਲਾਵਾਂ ਵੀ ਹੈ। ਹਰ ਇੱਥੇ 12 ਸਾਲ ਤੋਂ ਲੈ ਕੇ ਜਿਹੜਾ ਹੈ 60 ਸਾਲ ਦੀ ਕੋਈ ਵੀ ਮਹਿਲਾ, ਕੋਈ ਵੀ ਬੇਟੀ, ਕੋਈ ਵੀ ਭੈਣ ਆ ਕੇ ਸਿਲਾਈ, ਕਢਾਈ, ਚਾਹੇ ਬਿਊਟੀ ਪਾਰਲਰ ਦਾ ਕੋਰਸ ਹੈ, ਚਾਹੇ ਮਹਿੰਦੀ ਦਾ, ਉਹ ਬਿਲਕੁਲ ਫ੍ਰੀ ਸਿੱਖਦੇ ਆ। ਇਹ ਜਿਹੜਾ ਹੁਨਰ ਦਾ ਲੰਗਰ ਹੈ, ਅੱਜ ਦਾ ਨਹੀਂ ਹੈ, ਇੱਕ ਲਗਾਤਾਰ ਪਿਛਲੇ 22-23 ਸਾਲਾਂ ਤੋਂ ਚੱਲ ਰਿਹਾ ਹੈ। ਹੁਣ ਤੱਕ 36,000 ਮਹਿਲਾਵਾਂ ਇੱਥੋਂ ਟ੍ਰੇਨਿੰਗ ਲੈ ਚੁੱਕੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਜਿਹਨੂੰ ਪਿਆਸ ਹੁੰਦੀ ਹੈ ਉਹ ਇੱਕ ਖੂਹ ਕੋਲ ਪਹੁੰਚਦਾ ਹੈ, ਇੱਥੇ ਉਹੀ ਪਹੁੰਚੇ ਹੋਏ ਆ ਜਿਨ੍ਹਾਂ ਨੂੰ ਵਾਕਈ ਹੀ ਪਿਆਸ ਹੈ, ਯਾਨੀ ਜਿਹੜੇ ਕੁਝ ਸਿੱਖਣਾ ਚਾਹੁੰਦੇ ਆ, ਲਾਈਫ 'ਚ ਕੁਝ ਕਰਨਾ ਚਾਹੁੰਦੇ ਆ, ਜਾਂ ਹੱਥ 'ਚ ਹੁਨਰ ਲੈਣਾ ਚਾਹੁੰਦੇ ਆ, ਜਾਂ ਆਪਣੇ ਟਾਈਮ ਦਾ ਬੈਸਟ ਯੂਜ਼ ਕਰਨਾ ਚਾਹੁੰਦੇ ਆ। ਔਰ ਜਿੱਥੋਂ ਗੱਲ ਰਹੀ ਆਨੰਦ ਦੀ, ਆਨੰਦ ਇਹਨਾਂ ਨੂੰ ਬੜਾ ਅੱਛੇ ਤੇ ਆ ਰਿਹਾ, ਕਿਉਂਕਿ ਇੱਥੇ ਇਹਨਾਂ ਦਾ ਫਰੈਂਡ ਸਰਕਲ ਬਣ ਰਿਹਾ, ਸਮਾਜ ਨਾਲ ਜੁੜ ਜੁੜ ਕੇ ਇਹ ਵੀ ਸਮਾਜਿਕ ਹੋ ਰਹੇ ਆ। ਕਿੱਥੇ ਅਸੀਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੈ ਜਿਹੜਾ ਇੱਕ ਮਤਲਬ ਆਪਣੇ ਘਰ ਦਾ ਕੰਮ ਕੀਤਾ, ਆਰਾਮ ਕੀਤਾ, ਖਾਣਾ ਬਣਾਇਆ, ਉੱਥੋਂ ਤੱਕ ਸੀਮਤ ਨਹੀਂ ਹੈ, ਸਮਾਜ ਦੇ ਵਿੱਚ ਖੁੱਲ੍ਹ ਕੇ ਆ ਰਹੀਆਂ ਔਰ ਇੱਕ ਦੂਜੇ ਨੂੰ ਮਿਲ ਰਹੀਆਂ। ਸਭ ਤੋਂ ਵੱਡੀ ਗੱਲ, ਇੱਥੇ ਤੁਹਾਨੂੰ ਸਮਾਨਤਾ, ਜਿਹੜੀ ਆਪਾਂ ਕਹਿੰਦੇ ਸਮਾਜਿਕ ਸਮਾਨਤਾ, ਉਹ ਦੇਖਣ ਨੂੰ ਮਿਲੇਗੀ। ਜਿਹੜੀਆਂ ਵੱਡੀਆਂ ਵੱਡੀਆਂ ਸਰਕਾਰਾਂ ਵੀ ਗੱਲ ਕਰਦੀਆਂ ਸਮਾਜਿਕ ਸਮਾਨਤਾ, ਉਹਦੇ ਵਿੱਚ ਇਹ ਹੈ ਕਿ ਇਹ ਇੱਕ ਪੰਗਤ 'ਚ ਜਿਵੇਂ ਇੱਕ ਬੈਠ ਕੇ ਲੰਗਰ ਖਾਂਦੇ ਆ ਨਾ, ਇੱਥੇ ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਮਿਡਲ ਕਲਾਸ ਹੈ, ਇੱਥੇ ਸਭ ਮਿਲ ਕੇ ਇੱਕੋ ਹੀ ਪਲੇਟਫਾਰਮ ਤੇ ਇਕੱਠੇ ਹੋ ਕੇ ਸਿੱਖ ਰਹੇ ਆ।
ਮੈਮ, ਕਿਵੇਂ ਮਨ ਚ ਆਇਆ ਇਸ ਤਰ੍ਹਾਂ ਦਾ ਸਾਰੇ ਗੁਲਦਸਤਾ ਤੁਸੀਂ ਤਿਆਰ ਕੀਤਾ ਹੈਗਾ ਇੱਕ ਤਰ੍ਹਾਂ ਦਾ? ਕਿਵੇਂ ਗੁਲਦਸਤੇ ਨੂੰ ਤਿਆਰ ਕੀਤਾ, ਕਦੋਂ ਸ਼ੁਰੂ ਕੀਤਾ ਵੀ ਬੱਚਿਆਂ ਨੂੰ ਇਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਵੇ? ਕਿਉਂਕਿ ਛੁੱਟੀਆਂ 'ਚ ਬੱਚੇ ਘਰੇ ਹੁੰਦੇ ਨੇ ਜਾਂ ਔਰਤਾਂ, ਕਿਉਂਕਿ ਔਰਤਾਂ ਨੂੰ ਵੀ ਹੁਣ ਬੱਚੇ ਉਹਨਾਂ ਦੇ ਸਕੂਲ ਨਹੀਂ ਜਾਂਦੇ, ਉਹ ਵੀ ਘਰੇ ਫ੍ਰੀ ਹੁੰਦੀਆਂ ਨੇ, ਉਹਨਾਂ ਨੂੰ ਵੀ ਤੁਸੀਂ ਹੁਨਰ ਸਿਖਾ ਰਹੇ ਹੋ। ਤੁਸੀਂ ਜਿਸ ਤਰ੍ਹਾਂ ਪਹਿਲਾਂ ਦੱਸਿਆ, ਪੈਰਾਂ ਤੇ ਵੀ ਖੜੇ ਕੀਤਾ, ਰੁਜ਼ਗਾਰ ਜੋਗੇ ਵੀ ਕੀਤਾ ਹੈਗਾ।
2002 ਦੇ ਵਿੱਚ ਪਹਿਲਾ ਕੈਂਪ ਲੱਗਿਆ ਸੀ। ਜਦੋਂ ਅਸੀਂ ਉਸ ਟਾਈਮ ਕੈਂਪ ਸ਼ੁਰੂ ਕੀਤਾ ਤਾਂ ਲਾਲ ਸਿੰਘ ਬਸਤੀ ਆ, ਸੌਰੀ, ਸੰਗੂਆਣਾ ਬਸਤੀ, ਮੰਗਤ ਰਾਮ ਸਕੂਲ ਸੀ, ਉੱਥੇ ਸ਼ੁਰੂ ਕੀਤਾ। ਉਸ ਟਾਈਮ ਫ੍ਰੀ ਦਾ ਕਹਿ ਕੇ ਵੀ ਆਉਣਾ ਸਭ ਨੂੰ ਇੰਨਾ ਔਖਾ ਲੱਗ ਰਿਹਾ ਸੀ। ਅਸੀਂ ਕਿਹਾ, ਘਰ ਘਰ ਗਏ ਅਸੀਂ, ਦਰਵਾਜ਼ੇ ਬੂਹੇ ਖੜਕਾਏ, ਇਕੱਠੇ ਕੀਤਾ ਲੇਡੀਜ਼ ਨੂੰ। ਉਹ ਕਹਿੰਦੇ ਨਹੀਂ, ਹੋ ਹੀ ਨਹੀਂ ਸਕਦਾ ਵੀ ਇੱਕ ਮਹੀਨਾ ਕੋਈ ਫ੍ਰੀ ਚ ਸਿਖਾਵੇ, ਅੱਜ ਤੱਕ ਕੋਈ ਇਸ ਤਰ੍ਹਾਂ ਅਸੀਂ ਸੁਣਿਆ ਨਹੀਂ ਵੀ ਕੋਈ ਫ੍ਰੀ ਚ ਸਿਖਾਉਣ ਆਊਗਾ। ਤੁਸੀਂ ਪੱਕਾ ਪਹਿਲਾਂ ਸਾਡੇ, ਜਾਂ ਤਾਂ ਤੁਸੀਂ ਸਰਕਾਰ ਤੋਂ ਕੁਝ ਲਓਗੇ ਸਾਨੂੰ ਸਿਖਾ ਕੇ, ਜਿਵੇਂ ਮਨ ਚ ਜਿਵੇਂ ਜਿਵੇਂ ਵਹਿਮ ਹੁੰਦੇ ਆ, ਜਾਂ ਫਿਰ ਤੁਸੀਂ ਇਸ ਤਰ੍ਹਾਂ ਹੋਊਗਾ ਸਾਨੂੰ ਸਿਖਾ ਕੇ ਇੱਕ ਵਾਰ ਬੁਲਾ ਲਓਗੇ, ਬਾਅਦ 'ਚ ਸਾਡੇ ਤੋਂ ਪੈਸੇ ਮੰਗੋਗੇ। ਮਤਲਬ ਉਹਨਾਂ ਦੇ ਹਸਬੈਂਡ ਨੇ ਜਾਂ ਉਹਨਾਂ ਦੇ ਘਰਦਿਆਂ ਨੇ ਇਤਰਾਜ਼ ਕੀਤਾ ਵੀ ਇਹ ਫ੍ਰੀ ਐਵੇਂ ਹੀ ਹੈ, ਇਹ ਮਤਲਬ ਜਾਂ ਕਰੇ ਫ੍ਰੀ ਦਾ ਉੱਥੇ ਸਿਖਾਉਣਗੇ ਕੁਛ ਵੀ ਤੁਹਾਡਾ ਟਾਈਮ ਪਾਸ ਕਰਨਗੇ। ਤਾਂ ਲੇਕਿਨ ਫਿਰ ਅਸੀਂ ਮਤਲਬ ਕਿ ਵੀ ਇੱਕ ਵਾਰ ਤੁਸੀਂ ਆ ਕੇ ਦੇਖੋ, ਉਹ ਦਿਨ ਸ਼ੁਰੂ ਹੁੰਦਾ ਹੈ, 500 ਮਹਿਲਾਵਾਂ ਉਦੋਂ ਪਹਿਲੀ ਵਾਰ ਉਸ ਕੈਂਪ ਦੇ ਵਿੱਚ ਆਈਆਂ ਸੀ। ਆਹ ਦਿਨ ਆਂਦਾ ਹੈ, 36,000 ਦਾ ਕਾਰਵਾਂ ਲਗਾਤਾਰ ਚੱਲ ਰਿਹਾ, ਅੱਗੇ ਵੀ ਪਤਾ ਨਹੀਂ ਕਿੰਨੇ ਲੱਖਾਂ ਤੱਕ ਪਹੁੰਚ ਜਾਣਾ ਹੈ। ਸਾਨੂੰ ਕਿਸੇ ਐਡ ਦੀ ਲੋੜ ਨਹੀਂ ਪੈਂਦੀ, ਪਰ ਹਾਂ, ਇੱਕ ਤੋਂ ਸੰਦੇਸ਼ ਜ਼ਰੂਰ ਜਾਂਦਾ ਹੈ ਕਿ ਜੂਨ ਦੇ ਵਿੱਚ ਫੇਰ ਕੈਂਪ ਸ਼ੁਰੂ ਹੋ ਗਿਆ। ਉਹ ਜਾਂਦਾ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਚੈਨਲ ਰਾਹੀਂ, ਜਿਨ੍ਹਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਜਿਹੜਾ ਬੈਸਟ ਸੋਰਸ ਬਣ ਕੇ ਤੁਸੀਂ ਆਉਂਦੇ ਹੋ ਔਰ ਤੁਸੀਂ ਵੀ ਇਸ ਸੇਵਾ 'ਚ ਲੱਗੇ ਹੋਏ ਹੋ।
ਜਦੋਂ ਕੋਈ ਕੰਮ ਤੇ ਕਿਸੇ ਦੁਕਾਨ ਦੇਖਦੇ ਹੋ ਤੁਸੀਂ, ਕਿਸੇ ਕੁੜੀ ਨੂੰ ਕੰਮ ਤੇ ਲੱਗਿਆ ਦੇਖਦੇ ਹੋ, ਆਪਣੇ ਪੈਰਾਂ ਤੇ ਖੜਾ ਹੋਇਆ ਦੇਖਦੇ ਹੋ, ਕਿਵੇਂ ਖੁਸ਼ੀ ਮਹਿਸੂਸ ਹੁੰਦੀ ਹੈ? ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਆ ਬਿੰਨੂ ਗੋਇਲ, ਤੁਹਾਡੀ ਟੀਮ ਕਿਸ ਤਰ੍ਹਾਂ ਦਾ ਮਹਿਸੂਸ ਕਰਦੀ ਹੈ ਜਦੋਂ ਕਿਸੇ ਦੇ ਘਰੇ ਰੋਟੀ ਨਹੀਂ ਪੱਕਦੀ ਸੀ, ਅੱਜ ਰੋਟੀ ਪੱਕੀ ਹੈ ਤੁਹਾਡੇ ਉਪਰਾਲੇ ਕਰਕੇ?
ਦੇਖੋ, ਸਭ ਤੋਂ ਵੱਡੀ ਮੇਰੇ ਲਈ ਫਖਰ ਦੀ ਇਹ ਗੱਲ ਹੈ ਕਿ ਜੋ ਇੱਥੇ ਸਿੱਖਣ ਵਾਲੇ ਆ ਉਹ ਵੀ ਮੁਫਤ ਸਿੱਖਦੇ ਆ, ਔਰ ਜੋ ਇੱਥੇ ਸਿਖਾਉਣ ਵਾਲੇ ਆ ਉਹ ਵੀ ਮੁਫਤ ਸਿਖਾਉਂਦੇ ਆ। ਤਾਂ ਇਹ ਜਿਹੜੀ ਸੇਵਾ ਦਾ ਭਾਵਨਾ ਹੈ ਤੇ ਕੁਝ ਕਰਨ ਦੀ ਭਾਵਨਾ ਹੈ, ਦੋਨਾਂ ਦੇ ਵਿੱਚ ਬੜਾ ਅੱਛਾ ਤਾਲਮੇਲ ਬਣਿਆ ਹੋਇਆ ਹੈ।
ਇੱਥੇ ਪਿਆਰ ਦੀ ਭਾਵਨਾ ਹੈ। ਦੂਸਰੀ ਗੱਲ ਜਿਹੜੀ ਤੁਸੀਂ ਕਹੀ ਵੀ ਜਦੋਂ ਅਸੀਂ ਦੇਖਦੇ ਹਾਂ ਕਿ ਆਸ-ਪਾਸ ਕੁਝ ਲੜਕੀਆਂ ਹੱਥ 'ਚ ਹੁਨਰ ਲੈ ਲੈਂਦੀਆਂ, ਜਦੋਂ ਤੁਹਾਡੇ ਹੱਥ 'ਚ ਕੁਝ ਆ ਜਾਂਦਾ ਨਾ, ਜਿਵੇਂ ਆਪਾਂ ਕਹਿੰਦੇ ਹਾਂ ਜੇਬ ਭਾਰੀ ਹੈ, ਜੇਬ ਭਾਰੀ ਉਹ ਤਾਂ ਇੱਕ ਨੋਟਾਂ ਦੀ ਹੁੰਦੀ ਹੈ, ਲੇਕਿਨ ਜਦੋਂ ਹੁਨਰ ਦੀ ਜੇਬ ਭਾਰੀ ਹੋ ਜਾਂਦੀ ਹੈ ਨਾ, ਤਾਂ ਹੁਨਰ ਸਿਰ ਚੜ੍ਹ ਕੇ ਬੋਲਦਾ ਹੈ, ਜਿਹਦੇ ਨਾਲ ਕਿ ਸੈਲਫ ਕੌਨਫੀਡੈਂਸ ਆਉਂਦਾ ਹੈ, ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ ਤੇ ਜ਼ਿੰਦਗੀ ਦੇ ਵਿੱਚ ਸਮਾਜ ਦੇ ਵਿੱਚ ਵਿਚਰਨ ਦੀ ਸਮਰੱਥਾ ਆ ਜਾਂਦੀ ਹੈ। ਤਾਂ ਜਦੋਂ ਸੈਲਫ ਕੌਨਫੀਡੈਂਸ ਆਉਂਦਾ ਤਾਂ ਮਹਿਲਾਵਾਂ ਕਿਤੇ ਨਾ ਕਿਤੇ ਪਲੇਟਫਾਰਮ ਤੇ ਖੜੇ ਹੋ ਕੇ, ਚਾਹੇ ਉਹ ਇਸੇ ਕੰਮ ਨੂੰ ਸਿੱਖਣ, ਚਾਹੇ ਉਹ ਸਮਾਜ ਦੇ ਵਿੱਚ ਕਿਤੇ ਇੰਟਰਵਿਊ ਦੇ ਕੇ ਕਿਤੇ ਹੋਰ ਦੇਣ ਜਾਂਦੀਆਂ ਜਾਂ ਕਿਤੇ ਸਿਲੈਕਸ਼ਨ ਹੁੰਦੀ ਹੈ, ਤਾਂ ਉਹ ਮਤਲਬ ਮੈਨੂੰ ਜਦੋਂ ਮਿਲਦੀ ਹੈ, ਮੈਂ ਦੇਖਦੀ ਹਾਂ ਵੀ ਇਸ ਪਲੇਟਫਾਰਮ ਤੇ ਕੰਮ ਕਰੀਏ ਜਾਂ ਕਿਸੇ ਸ਼ਾਪ ਤੇ ਕੋਈ ਕਢਾਈ ਦਾ ਕੰਮ ਕਰ ਰਿਹਾ ਜਾਂ ਕਿਸੇ ਨੇ ਆਪਣਾ ਪਾਰਲਰ ਖੋਲ੍ਹਿਆ ਜਾਂ ਕੋਈ ਸੈਂਟਰ ਚਲਾ ਰਿਹਾ, ਤਾਂ ਇੱਕ ਸੈਟਿਸਫੈਕਸ਼ਨ ਹੁੰਦੀ ਹੈ। ਇਹੀ ਕਾਰਨ ਹੈ ਕਿ ਉਹ ਸੈਟਿਸਫੈਕਸ਼ਨ ਲਗਾਤਾਰ ਮਿਲ ਰਹੀ ਹੈ, ਲਗਾਤਾਰ ਪਿਆਸ ਬੁਝ ਰਹੀ ਹੈ ਔਰ ਦਿਲ ਕਰ ਰਿਹਾ ਕਿ ਹੋਰ ਵੀ ਇਸ ਤਰ੍ਹਾਂ ਦੇ ਨਲ ਹੈ ਜਿਹੜੇ ਇਸ ਤਰ੍ਹਾਂ ਦੇ ਨਲਕੇ ਲਗਾਏ ਜਾਣ ਔਰ ਇਹ ਲਗਾਉਂਦੇ ਰਹੀਏ ਔਰ ਪਿਆਸ ਬੁਝਦੀ ਰਹੇ, ਜਿਹੜੀ ਕਿ ਇੱਕ ਉਸ ਤੋਂ ਸੰਤੁਸ਼ਟੀ ਮਿਲਦੀ ਹੈ। ਜਦੋਂ ਇਨਸਾਨ ਦੀ ਪਿਆਸ ਬੁਝ ਜਾਂਦੀ ਹੈ, ਉਹਨੂੰ ਸੰਤੁਸ਼ਟੀ ਮਿਲਦੀ ਹੈ। ਇਸੇ ਤਰ੍ਹਾਂ ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਉਹ 'ਚ ਅਸੀਂ ਸਫਲ ਹੋ ਰਹੇ ਹਾਂ, ਸੰਤੁਸ਼ਟੀ ਨਾਲ ਨਾਲ ਚੱਲ ਰਹੀ ਹੈ, ਇਸ ਲਈ ਲਗਾਤਾਰ ਚੱਲ ਰਿਹਾ ਔਰ ਇਸ ਤਰ੍ਹਾਂ ਹੀ ਚੱਲਦਾ ਰਹੇ।
ਬਿਲਕੁਲ, ਪਿਆਸ ਬੁਝਾਉਂਦੇ ਨੇ, ਟੀਚਰ ਵੀ ਨਾਲ ਮੌਜੂਦ ਨੇ। ਮੈਡਮ, ਕਿਵੇਂ ਮਹਿਸੂਸ ਕਰਦੇ ਹੋ? ਬਹੁਤ ਸਾਰੇ ਪੈਸੇ ਬਣ ਜਾਂਦੇ ਐ, ਇੱਕ ਲੜਕੀ ਤੋਂ 3-3 4-4 ਹਜ਼ਾਰ ਰੁਪਏ ਲੈਂਦੇ ਐ, ਗਰਮੀ ਚ ਆਉਣਾ ਵੀ ਔਖਾ ਹੋ ਜਾਂਦਾ, ਤੁਸੀਂ ਫ੍ਰੀ ਸੇਵਾ ਕਰਦੇ ਹੋ, ਕਿਵੇਂ ਲੱਗਦਾ ਪਹਿਲਾਂ ਤਾਂ?
ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਪਰ ਵੀ ਜੋ ਤੁਸੀਂ ਕਹਿ ਰਹੇ ਹੋ ਨਾ, ਸੇਵਾ ਕਰਨਾ ਤੇ ਕਮਾਈ, ਕਮਾਈ ਤਾਂ ਹਰ ਕੋਈ ਕਰ ਲੈਂਦਾ, ਪੈਸਾ ਤਾਂ ਕਮਾਇਆ ਜਾਂਦਾ, ਪਰ ਜੋ ਪਿਆਰ ਕਮਾਉਣਾ ਹੈ ਨਾ, ਉਹ ਇਸ ਥਰੂ ਕਮਾਇਆ ਜਾਂਦਾ। ਹੁਣ ਅਸੀਂ ਜੋ ਹਰ ਰੋਜ਼ ਘਰੇ ਬੈਠੇ ਸਟਿਚ ਕਰੀ ਜਾਂਦੇ ਹਾਂ, ਸਾਡੇ ਕੋਲ ਪੈਸੇ ਆ ਜਾਂਦੇ ਆ। ਹੁਣ ਇੱਥੇ ਜੋ ਅਸੀਂ ਸੇਵਾ ਕਰ ਰਹੇ ਹਾਂ, ਇੱਥੇ ਆ ਕੇ ਅਸੀਂ ਲੜਕੀਆਂ ਨਾਲ ਮਿਲਦੇ ਹਾਂ, ਹੱਸਦੇ ਖੇਡਦੇ ਵੀ ਹਾਂ। ਤੁਸੀਂ ਕੈਂਪ ਬਾਰੇ ਗੱਲ ਕੀਤੀ ਕਿ ਅਸੀਂ ਛੁੱਟੀਆਂ ਮਨਾਉਣੀਆਂ, ਸਾਡੇ ਵਾਸਤੇ ਛੁੱਟੀਆਂ ਮਨਾਉਣ ਦਾ ਬਹੁਤ ਵਧੀਆ ਜਰੀਆ ਜਿਹੜਾ ਉਹ ਮੈਡਮ ਨੇ ਸ਼ੁਰੂ ਕੀਤਾ ਹੋਇਆ। ਬਿੰਨੂ ਮੈਡਮ ਬਹੁਤ ਵਧੀਆ ਜੋ ਸੇਵਾ ਸੰਸਥਾ ਚਲਾ ਰਹੇ ਨੇ। ਸਾਨੂੰ ਵੀ ਉਹਨਾਂ ਨੂੰ ਦੇਖ ਕੇ ਕੁਛ ਸਿੱਖਣ ਵਾਸਤੇ ਮਿਲਦਾ ਕਿ ਹਰ ਕੋਈ ਬੰਦਾ ਪੈਸੇ ਦੀ ਦੌੜ ਪਿੱਛੇ ਨਹੀਂ ਹੈਗਾ। ਸਾਨੂੰ ਕਿਤੇ ਨਾ ਕਿਤੇ ਘਰੇਲੂ ਲੇਡੀਜ਼ ਨੂੰ ਮੋਹ ਪਿਆਰ ਦੀ ਕਮੀ ਰਹਿ ਜਾਂਦੀ ਹੈ ਕਿ ਅਸੀਂ ਸਿਰਫ ਕੰਮ 'ਚ ਦੱਬ ਕੇ ਰਹਿ ਜਾਂਦੇ ਹਾਂ। ਇੱਕ ਸੁਪਨਾ ਹੁੰਦਾ ਕਿ ਅਸੀਂ ਕਿਚਨ ਦੇ ਵਿੱਚ ਹੀ ਸੀਮਤ ਨਾ ਰਹੀਏ, ਕੁਛ ਕਰਨ ਦਾ ਮਨ ਦੇ ਵਿੱਚ ਇੱਛਾ ਹੁੰਦੀ ਹੈ ਸਾਡੇ, ਤਾਂ ਚਲੋ ਵੀ ਉਹ ਕੀ ਆ, ਅਸੀਂ ਉਹ ਇੱਛਾ ਆਪਣੀ ਇੱਥੇ ਆ ਕੇ ਪੂਰੀ ਵੀ ਕੀਤੀ। ਸਾਡਾ ਫਰੈਂਡ ਸਰਕਲ ਵੀ ਬਣਿਆ, ਅਸੀਂ ਹੱਸਦੇ ਖੇਡਦੇ ਵੀ ਹਾਂ ਕੰਮ ਦੇ ਨਾਲ ਨਾਲ, ਤੇ ਬਾਕੀ ਜੋ ਸਾਡਾ ਆਪਸ ਦੇ ਵਿੱਚ ਮੋਹ ਪਿਆਰ ਬਣਦਾ, ਅਸੀਂ ਇੱਕ ਦੂਸਰੇ ਨਾਲ ਉਹ ਮਤਲਬ ਕਿ ਆਪਦੇ ਦੁੱਖ ਸੁੱਖ ਵੀ ਉਹ ਗੱਲਾਂ ਕੰਮ ਕਰਦੇ ਕਰਦੇ ਸਾਂਝੇ ਹੋ ਜਾਂਦੇ ਆ। ਬਹੁਤ ਵਧੀਆ ਜਰੀਆ ਹੈ।
ਇਹ ਥੋੜਾ ਪਿਕਨਿਕ ਹੀ ਹੈ ਤੁਹਾਡੀ ਇੱਕ ਤਰ੍ਹਾਂ ਦੀ।
ਹਾਂਜੀ, ਪਿਕਨਿਕ ਵੀ ਹੈ ਤੇ ਇਹ ਇੱਕ ਸੇਵਾ ਵੀ ਹੈਗੀ ਹੈ, ਸੇਵਾ ਹੈ।
ਬਿਲਕੁਲ।
ਹਾਂਜੀ ਹਾਂ।
ਬੱਚੇ ਵੀ ਨਾਲ ਮੌਜੂਦ ਨੇ ਤੇ ਛੁੱਟੀਆਂ ਨੇ, ਛੁੱਟੀਆਂ ਪਿਕਨਿਕ ਮਨਾਉਣੇ, ਇਹ ਵੀ ਪਿਕਨਿਕ ਮਨਾ ਰਹੇ ਹੋ ਇੱਕ ਤਰ੍ਹਾਂ, ਨਾਲੇ ਕੰਮ, ਨਾਲੇ ਪੁੰਨ, ਨਾਲੇ ਫਲੀਆਂ।
ਹਾਂਜੀ, ਇਹ ਮੈਂ ਬੀਨੂ ਗੋਇਲ ਮੈਮ ਤੇ ਸਾਡੇ ਟੀਚਰ ਮੈਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਜੋ ਹੁਨਰ ਵਿਕਸਿਤ ਕਰਨ ਲਈ ਜੋ ਇਨੀਸ਼ੀਏਟਿਵ ਸ਼ੁਰੂ ਕੀਤਾ ਆ। ਤੇ ਮੈਨੂੰ ਤੇ ਮੇਰੇ ਨਾਲ ਦੇ ਜੋ ਬੱਚੇ ਆ, ਮਤਲਬ ਬਹੁਤ ਅੱਛੇ ਸਾਨੂੰ ਟੀਚਰ ਪੜ੍ਹਾਉਂਦੇ ਆ। ਮੈਮ ਬੀਨੂ ਗੋਇਲ ਬਹੁਤ ਅੱਛਾ ਡੀਲ ਕਰਦੇ ਆ ਸਭ ਨਾਲ। ਤੇ 21 ਦਿਨਾਂ ਦਾ ਜੋ ਵੀ ਹੈ, ਮੈਮ ਨੇ ਬਹੁਤ ਅੱਛਾ ਮਤਲਬ ਸਾਡੇ ਲਈ ਜੋ ਹੈ ਹੁਨਰ ਦਾ ਜੋ ਵੀ ਇਨੀਸ਼ੀਏਟਿਵ ਤਿਆਰ ਕੀਤਾ ਵੀ ਤਾਂ ਕਿ ਬੱਚੀਆਂ ਜੋ ਹੈ ਸਾਡੇ ਵਰਗੀਆਂ ਜਾਂ ਲੜਕਿਆਂ ਨੂੰ ਵੀ ਇਹ ਸਿੱਖਣਾ ਚਾਹੀਦਾ ਤਾਂ ਕਿ ਸਾਰੇ ਹੁਨਰਮੰਦ ਬਣਨ ਤੇ ਆਪਦਾ ਰੁਜ਼ਗਾਰ ਤੇ ਆਤਮ ਨਿਰਭਰ ਬਣਨ।
ਵੈਸੇ ਉਹ ਬਾਹਰ ਕਿੰਨਾ ਕੁ ਖਰਚਾ ਹੋ ਜਾਂਦਾ ਹੈ? ਜਿਵੇਂ ਮਹਿੰਦੀ ਲਗਾਈ ਹੈ ਇਹਨਾਂ ਦੇ, ਤੁਸੀਂ ਸਿਲਾਈ ਸਿੱਖ ਰਹੇ ਹੋ, ਕੋਈ ਕਢਾਈ ਸਿੱਖ ਰਹੇ ਹੈ, ਕੋਈ ਬਿਊਟੀ ਪਾਰਲਰ ਸਿੱਖ, ਬਾਹਰ ਕਿੰਨਾ ਖਰਚਾ ਹੁੰਦਾ, ਇੱਥੇ ਫ੍ਰੀ ਕਰ ਰਹੇ ਆ?
ਬਾਹਰ ਹੀ ਜਿਵੇਂ ਇੱਕ ਹੱਥ ਦਾ ਜੇ ਆਪਾਂ ਕਹੀਏ ਮਹਿੰਦੀ ਲਗਾਉਂਦੇ ਨੇ, ਮਤਲਬ ਲੜਕੇ ਲਗਾਉਂਦੇ ਨੇ ਜਿਵੇਂ ਉਹ ਪ੍ਰੋਫੈਸ਼ਨਲ ਜੋ ਉਹ 50 ਰੁਪਏ ਲੈ ਲੈਂਦੇ ਨੇ ਇੱਕ ਹੱਥ ਦਾ।
ਨਹੀਂ, ਟ੍ਰੇਨਿੰਗ ਲੈਂਦੇ ਹੋ ਜੋ ਸਿੱਖਦੇ ਹੋ, 4-4, 5-5 ਹਜ਼ਾਰ ਰੁਪਏ ਮਹੀਨਾ ਲੈਂਦੇ?
ਹਾਂਜੀ, ਟ੍ਰੇਨਿੰਗ ਤੇ ਤਾਂ 4-4, 5-5 ਹਜ਼ਾਰ ਲੈ ਲੈਂਦੇ ਹੀ ਅੱਜ ਕੱਲ੍ਹ ਸਾਰੇ ਹੀ ਲੈ ਲੈਂਦੇ ਆ। ਤੇ ਜੋ ਹੈ ਇਹ ਜੋ ਫ੍ਰੀ, ਮਤਲਬ ਪਤਾ ਨਹੀਂ ਸੀ ਮੈਨੂੰ ਤਾਂ ਮੀਡੀਆ ਜਰੀਏ ਪਤਾ ਲੱਗਿਆ ਵੀ ਹਾਂ ਵੀ ਫ੍ਰੀ ਸਿਖਾਉਂਦੇ ਆ, ਤੇ ਬਹੁਤ ਅੱਛਾ ਇਨੀਸ਼ੀਏਟਿਵ ਹੈ ਮੈਮ ਵੱਲੋਂ। ਤੇ ਕਿਉਂਕਿ ਕਈ ਜੋ ਮੇਰੇ ਵਰਗੇ ਬੱਚੇ ਹੈ, ਮਤਲਬ ਨਹੀਂ ਦੇ ਸਕਦੇ ਇੰਨਾ 3000 ਜਾਂ 5000 ਹੈ ਨਾ, ਤਾਂ ਉਹਨਾਂ ਲਈ ਬਹੁਤ ਅੱਛਾ ਇਨੀਸ਼ੀਏਟਿਵ ਹੈ ਤੇ ਮੈਂ ਬਹੁਤ ਮਤਲਬ ਧੰਨਵਾਦੀ ਹਾਂ ਸਭ ਦਾ।
ਬਿਲਕੁਲ, ਇੱਕ ਮੈਮ ਨੇ ਮਹਿੰਦੀ ਵੀ ਦੇਖੋ ਦਿਖਾ ਸਕਦੇ ਆ, ਇਹ ਮਹਿੰਦੀ ਦੀ ਟ੍ਰੇਨਿੰਗ ਲੈ ਰਹੇ ਨੇ। ਮੈਮ, ਤੁਹਾਨੂੰ ਤਾਂ ਕੰਮ
मैं सिलाई की ले रही हूँ, मैंने लगवाई है।
ਅੱਛਾ, ਤੁਸੀਂ ਕਾਹੀ ਸਿਲਾਈ ਦੀ ਲੈ ਰਹੇ ਹੋ? ਅੱਛਾ, ਕਿਵੇਂ ਲੱਗਦਾ? ਪਹਿਲਾਂ ਤਾਂ ਨਾਲੇ ਮੁਫਤ ਮਹਿੰਦੀ ਲੱਗੀ, ਬਾਜ਼ਾਰ 'ਚ ਜਾਂਦੇ ਹੋ 5-400 ਰੁਪਇਆ ਲੱਗ ਜਾਂਦਾ ਹੈ, ਫਿਰ ਘਰ ਵਾਲਾ ਵੀ ਕਹਿੰਦਾ ਖਰਚਾ ਕਰਤਾ ਜਾਣਾ।
नहीं, बहुत अच्छा लगा मैम ने जो अपना ये कैंप शुरू किया है। एक तो मुझे बुटीक खोलना है अपना, मेरा सपना है। तो मैंने स्टार्टिंग मैम के जो थ्रू यहाँ पे फॉर्म भरा है, उससे क्लिक करी है अभी फ़िलहाल। तो मेरा सपना है मैं अच्छे से बुटीक खोल लूँ और अच्छे सिलाई सीखूँ, तो फिलहाल इसी से शुरुआत की है।
ਦੋ ਸੁਪਨੇ ਪੂਰੇ ਹੋ ਰਹੇ ਆ, ਨਾ ਤਾਂ ਸਜਣ ਸਵਰਨ ਦਾ ਵੀ ਪੂਰਾ ਹੋ ਰਿਹਾ ਹੈ ਤੇ ਨਾਲੇ ਤੁਹਾਡਾ ਰੁਜ਼ਗਾਰ ਦਾ ਵੀ ਪੂਰਾ ਹੋ ਰਿਹਾ।
हाँ जी, हाँ जी, ये बहुत अच्छा लगा। यहाँ पे हर तरह के कोर्स कराए जा रहे हैं, 12 तरह के कोर्स हैं, जेड़ा मर्जी करना जिसकी, सब फ्री है। सबसे अच्छी ये बात है, फ्री भी है।
ਇਹ ਸਨ ਲੜਕੀਆਂ ਤੇ ਪ੍ਰਬੰਧਕ ਜੋ ਹੋਰਨਾਂ ਲਈ ਮਿਸਾਲ ਬਣ ਰਹੇ ਨੇ। ਲੋੜ ਹੈ ਅਜਿਹੇ ਕਾਰਜ ਕਰਨ ਦੀ, ਜਿੱਥੇ ਲੜਕੀਆਂ ਨੂੰ ਸਵੈ ਰੁਜ਼ਗਾਰ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉੱਥੇ ਹੀ ਉਹਨਾਂ ਨੂੰ ਚੰਗੇ ਕੰਮਾਂ ਲਈ ਵੀ ਇੱਥੇ ਪ੍ਰੇਰਿਤ ਕੀਤਾ ਜਾਂਦਾ ਹੈ। ਮਨੀਸ਼ ਗਰਗ, PTC news, Bathinda.